ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਜੈ ਮਸੀਹ ਦੀ। ਆਓ ਦੁਪਹਿਰ ਦੇ ਵਚਨ ਦੇ ਲਈ ਪ੍ਰਾਰਥਨਾ ਕਰਦੇ ਹਾਂ। Hallelujah, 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 hallelujah. ਧੰਨਵਾਦ, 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 ਧੰਨਵਾਦ। ਮਹਾਨ ਪਰਮੇਸ਼ਵਰ ਜੀ, ਤੁਹਾਡਾ ਧੰਨਵਾਦ ਕਰਦੇ, ਤੁਹਾਡੇ ਨਾਮ ਦੀ ਮਹਿਮਾ ਤੇ ਵਡਿਆਈ ਕਰਦੇ ਹਾਂ। ਮੇਰੇ ਜਿੰਦਾ ਜਲਾਲੀ ਖੁਦਾਵੰਦ ਜੀ, ਤੁਸੀਂ ਸਵੇਰ ਤੋਂ ਲੈ ਕੇ ਹੁਣ ਤੱਕ ਸਾਨੂੰ ਸੰਭਾਲ ਕੇ ਰੱਖਿਆ, ਜਿਉਂਦੇ ਰੱਖਿਆ, ਤੁਹਾਡਾ ਧੰਨਵਾਦ ਕਰਦੇ ਹਾਂ। ਮੇਰੇ ਮਹਾਨ ਪਰਮੇਸ਼ਵਰ ਜੀ, ਤੁਸੀਂ ਸਾਨੂੰ ਹੁਣ ਤੱਕ ਖੁਦਾਵੰਦ ਜੀ, ਪ੍ਰਭੂ ਜੀ, ਤੁਹਾਡੇ ਸਵਰਗੀ ਦੂਤਾਂ ਨੇ ਸਾਨੂੰ ਇਰਦ ਗਿਰਦ ਤੋਂ ਘੇਰੀ ਰੱਖਿਆ ਖੁਦਾਵੰਦ ਜੀ, ਔਰ ਸਾਨੂੰ ਹਰ ਇੱਕ ਐਕਸੀਡੈਂਟ, ਦੁਰਘਟਨਾ ਤੋਂ ਬਚਾ ਕੇ ਰੱਖਿਆ, ਤੁਹਾਡਾ ਧੰਨਵਾਦ ਕਰਦੇ ਹਾਂ। ਪਰਮੇਸ਼ਵਰ ਜੀ, ਤੁਹਾਡਾ ਧੰਨਵਾਦ ਕਰਦੇ ਹਾਂ ਕਿ ਤੁਸੀਂ ਸਾਡੇ ਬਾਹਰ ਆਉਣ ਜਾਣ ਵਿੱਚ ਸਾਡੀ ਮਦਦ, ਸਹਾਇਤਾ, ਅਗਵਾਈ ਕੀਤੀ। ਪਰਮੇਸ਼ਵਰ ਜੀ, ਤੁਹਾਡਾ ਧੰਨਵਾਦ ਕਰਦੇ ਕਿ ਤੁਸੀਂ ਸਾਡੇ ਹੱਥਾਂ ਦੇ ਕੰਮਾਂ ਤੇ ਸਾਨੂੰ ਬਰਕਤ, ਆਸ਼ੀਸ਼ ਦਿੱਤੀ। ਪਰਮੇਸ਼ਵਰ ਜੀ, ਤੁਹਾਡਾ ਧੰਨਵਾਦ ਕਰਦੇ ਕਿ ਤੁਸੀਂ ਹੁਣ ਤੱਕ ਸਾਡੇ ਘਰਾਂ ਪਰਿਵਾਰਾਂ ਨੂੰ ਆਪਣੀ ਦਇਆ ਵਿੱਚ ਢੱਕ ਕੇ ਰੱਖਿਆ। ਔਰ ਸੱਚਮੁੱਚ ਪਰਮੇਸ਼ਵਰ ਜੀ, ਤੁਹਾਡਾ ਦਿਲ ਤੋਂ ਧੰਨਵਾਦ ਕਰਦੇ ਹਾਂ ਕਿ ਤੁਸੀਂ ਸਾਡੇ ਹੱਥਾਂ ਦੇ ਕੰਮਾਂ ਤੇ ਬਰਕਤ, ਆਸ਼ੀਸ਼ ਦਿੱਤੀ ਔਰ ਸਾਡੇ ਹੱਥਾਂ ਦੇ ਕੰਮਾਂ ਨੂੰ ਤੁਸੀਂ ਆਪਣੇ ਹੱਥਾਂ ਵਿੱਚ ਲੈ ਕੇ ਪੂਰਾ ਕੀਤਾ। ਪਰਮੇਸ਼ਵਰ ਜੀ, ਤੁਹਾਡਾ ਧੰਨਵਾਦ ਕਰਦੇ, ਤੁਸੀਂ ਸਾਨੂੰ ਤੰਦਰੁਸਤੀ ਵਾਲਾ ਜੀਵਨ ਦਿੱਤਾ ਔਰ ਸੱਚਮੁੱਚ ਤੁਸੀਂ ਸਾਡੇ ਸਰੀਰ ਨੂੰ ਬਲ ਦਿੱਤਾ। ਪਰਮੇਸ਼ਵਰ ਜੀ, ਇਸ ਵੱਡੇ ਬਲ ਦੇ ਲਈ ਤੁਹਾਡਾ ਧੰਨਵਾਦ ਕਰਦੇ ਹਾਂ। ਔਰ ਪ੍ਰਭੂ ਜੀ, ਅੱਜ ਦੇ ਵਚਨ ਦੇ ਲਈ ਪ੍ਰਾਰਥਨਾ ਕਰਦੇ ਹਾਂ। ਖੁਦਾਵੰਦ ਜੀ, ਅੱਜ ਜਿਹੜਾ ਵੀ ਵਚਨ ਹੋਵੇ ਮੇਰੇ ਮਹਾਨ ਪਰਮੇਸ਼ਵਰ ਜੀ, ਪ੍ਰਭੂ ਜੀ, ਉਹ ਵਚਨ ਸਾਡੀਆਂ ਦਿਲਾਂ ਦੀਆਂ ਤਖਤੀਆਂ ਤੇ ਲਿਖਿਆ ਜਾਵੇ ਖੁਦਾਵੰਦ ਜੀ। ਔਰ ਪ੍ਰਭੂ ਜੀ, ਵਚਨ ਦੇ ਪੜ੍ਹੇ ਸੁਣੇ ਜਾਣ ਤੇ ਸਾਨੂੰ ਆਸ਼ੀਸ਼ ਔਰ ਬਰਕਤ ਮਿਲੇ। ਖੁਦਾਵੰਦ ਜੀ, ਇਹ ਵਚਨ ਸਾਡੀਆਂ ਜ਼ਿੰਦਗੀਆਂ ਨੂੰ ਬਦਲਣ ਦੇ ਲਈ ਹੋਵੇ ਮੇਰੇ ਖੁਦਾਵੰਦ ਜੀ। ਔਰ ਸੱਚਮੁੱਚ ਪ੍ਰਭੂ ਜੀ, ਵੈਰੀ ਦੀ ਕੋਈ ਵੀ ਸ਼ਕਤੀ ਇਸ ਵਚਨ ਨੂੰ ਸਾਡੀਆਂ ਜ਼ਿੰਦਗੀਆਂ 'ਚੋਂ ਚੁਰਾਣੇ ਨਾ ਪਾਏ। ਮੇਰੇ ਮਹਾਨ ਪਰਮੇਸ਼ਵਰ ਜੀ, ਇਹ ਸਾਰੀ ਪ੍ਰਾਰਥਨਾ ਪ੍ਰਭੂ ਯੀਸ਼ੂ ਮਸੀਹ ਨਾਮ ਦੇ ਵਿੱਚ ਮੰਗਦੇ ਹਾਂ, ਆਮੀਨ।
ਆਓ ਅੱਜ ਦੇ ਵਚਨ ਦੇ ਵਿੱਚ ਜਾਣਦੇ ਹਾਂ। ਅੱਜ ਦਾ ਵਚਨ ਜ਼ਬੂਰ ਇੱਕ ਅਧਿਆਇ ਦੀ ਇੱਕ ਨੰਬਰ ਤੋਂ ਲੈ ਕੇ ਛੇ ਨੰਬਰ ਆਇਤ ਤੱਕ। ਧੰਨ ਹੈ ਉਹ ਮਨੁੱਖ ਜਿਹੜਾ ਦੁਸ਼ਟਾਂ ਦੀ ਸਮਝ ਉੱਤੇ ਨਹੀਂ ਚੱਲਦਾ, ਨਾ ਪਾਪੀਆਂ ਦੇ ਰਾਹ ਵਿੱਚ ਖੜ੍ਹਾ ਹੁੰਦਾ ਹੈ ਤੇ ਨਾ ਮਖੌਲੀਆਂ ਦੀ ਮੰਡਲੀ ਵਿੱਚ ਬੈਠਦਾ ਹੈ। ਪਰ ਉਹ ਯਹੋਵਾ ਦੀ ਵਿਵਸਥਾ ਵਿੱਚ ਮਗਨ ਰਹਿੰਦਾ ਅਤੇ ਦਿਨ ਰਾਤ ਉਸ ਦੀ ਵਿਵਸਥਾ ਉੱਤੇ ਧਿਆਨ ਕਰਦਾ ਹੈ। ਉਹ ਤਾਂ ਉਸ ਦਰੱਖਤ ਵਰਗਾ ਹੋਵੇਗਾ ਜਿਹੜਾ ਵਗਦੇ ਪਾਣੀਆਂ ਉੱਤੇ ਲਾਇਆ ਹੋਇਆ ਹੈ, ਜਿਹੜਾ ਰੁੱਤ ਸਿਰ ਆਪਣਾ ਫਲ ਦਿੰਦਾ ਹੈ, ਜਿਸ ਦੇ ਪੱਤੇ ਨਹੀਂ ਕੁਮਲਾਉਂਦੇ ਅਤੇ ਜੋ ਕੁਛ ਉਹ ਕਰੇ ਉਹ ਸਫਲ ਹੁੰਦਾ ਹੈ। ਦੁਸ਼ਟ ਅਜਿਹੇ ਨਹੀਂ ਹੋਣਗੇ, ਪਰ ਉਹ ਘਾਹ ਫੂਸ ਵਰਗੇ ਹੋਣ ਹੁੰਦੇ ਹਨ ਜਿਸ ਨੂੰ ਪੌਣ ਉਡਾ ਲੈ ਜਾਂਦੀ ਹੈ। ਇਸ ਲਈ ਦੁਸ਼ਟ ਨਿਆਂ ਵਿੱਚ ਖੜ੍ਹੇ ਨਹੀਂ ਰਹਿ ਸਕਣਗੇ, ਨਾ ਪਾਪੀ ਧਰਮੀਆਂ ਦੀ ਮੰਡਲੀ ਵਿੱਚ। ਕਿਉਂ ਜੋ ਯਹੋਵਾ ਧਰਮੀਆਂ ਦਾ ਰਾਹ ਜਾਣਦਾ ਹੈ, ਪਰ ਦੁਸ਼ਟ ਦਾ ਰਾਹ ਨਾਸ਼ ਹੋ ਜਾਵੇਗਾ। ਹਾਲੇਲੂਇਆ। ਅੱਜ ਦੇ ਵਚਨ ਦੇ ਵਿੱਚ ਪਰਮੇਸ਼ਵਰ ਸਾਨੂੰ ਕੀ ਸਿਖਾ ਰਿਹਾ? ਪਰਮੇਸ਼ਵਰ ਸਾਨੂੰ ਅੱਜ ਬੁਰੀ ਸੰਗਤ ਤੋਂ ਦੂਰ ਰਹਿਣ ਦੇ ਲਈ ਸਾਨੂੰ ਅੱਜ ਪਰਮੇਸ਼ਵਰ ਸਿਖਾ ਰਿਹਾ। ਤਾਂ ਅੱਜ ਦਾ ਵਰਤ ਦਾ ਜਿਹੜਾ ਟੌਪਿਕ ਸੀਗਾ ਉਹ ਇਹੀ ਸੀਗਾ ਕਿ ਅਸੀਂ ਬੁਰੀ ਸੰਗਤ ਤੋਂ ਬੁਰੀ ਸੰਗਤ ਤੋਂ ਬਚਾਓ, ਬੁਰੀ ਸੰਗਤ ਦੇ ਲਈ ਤੋਂ ਛੁਟਕਾਰੇ ਦੇ ਲਈ ਪ੍ਰਾਰਥਨਾ। ਤੋ ਸੱਚਮੁੱਚ ਅੱਜ ਪਰਮੇਸ਼ਰ ਨੇ ਸਾਨੂੰ ਇਹਨਾਂ ਵਚਨਾਂ ਦੇ ਦੁਆਰਾ ਦੱਸਿਆ ਹੈ, ਪਰਮੇਸ਼ਰ ਨੇ ਸਾਨੂੰ ਇਹ ਦੱਸਿਆ ਹੈ ਕਿ ਬੁਰੀ ਸੰਗਤ ਦੇ ਵਿੱਚ ਰਹਿਣ ਦਾ ਨੁਕਸਾਨ ਕੀ ਆ ਅਤੇ ਧਰਮੀਆਂ ਦੀ ਸੰਗਤੀ ਦੇ ਵਿੱਚ ਰਹਿਣ ਦੇ ਫਾਇਦੇ ਕੀ ਆ। ਤੋ ਸੱਚਮੁੱਚ ਅਸੀਂ ਅੱਜ ਦੇ ਵਚਨ ਦੇ ਵਿੱਚ ਗਹਿਰਾਈ ਦੇ ਨਾਲ ਜਾਣਾਂਗੇ ਕਿ ਪਰਮੇਸ਼ਵਰ ਨੇ ਸਾਨੂੰ ਬੁਰੀ ਸੰਗਤ ਤੋਂ ਦੂਰ ਰਹਿਣ ਦੇ ਲਈ ਕਿਉਂ ਕਿਹਾ ਆ ਔਰ ਪਰਮੇਸ਼ਵਰ ਸਾਨੂੰ ਧਰਮੀਆਂ ਦੇ ਵਿੱਚ ਕਿਉਂ ਮਿਲਾਉਣਾ ਚਾਹੁੰਦਾ, ਪਰਮੇਸ਼ਵਰ ਨੇ ਸਾਨੂੰ ਧਰਮੀਆਂ ਦੀ ਸੰਗਤੀ ਕਰਨ ਦੇ ਲਈ ਕਿਉਂ ਕਿਹਾ ਆ ਅਤੇ ਉਹਦੇ ਕੀ ਫਾਇਦੇ ਆ। ਅਤੇ ਸੱਚਮੁੱਚ ਆਪਾਂ ਜਾਣਾਂਗੇ ਪਹਿਲ ਇੱਕ ਨੰਬਰ ਆਇਤ ਤੋਂ, ਧੰਨ ਹੈ ਉਹ ਮਨੁੱਖ ਜਿਹੜਾ ਦੁਸ਼ਟ ਦੀ ਸਮਝ 'ਤੇ ਨਹੀਂ ਚੱਲਦਾ, ਨਾ ਪਾਪੀਆਂ ਦੇ ਰਾਹ ਵਿੱਚ ਖੜ੍ਹਾ ਹੁੰਦਾ, ਨਾ ਮਖੌਲੀਆਂ ਦੀ ਮੰਡਲੀ ਵਿੱਚ ਬੈਠਦਾ ਹੈ। ਪਰਮੇਸ਼ਰ ਕਹਿੰਦੇ ਆ ਕਿ ਧੰਨ ਆ ਉਹ ਮਨੁੱਖ ਪਰਮੇਸ਼ਰ ਦੀ ਨਿਗਾਹ ਦੇ ਵਿੱਚ ਕਿ ਜਿਹੜਾ ਮਨੁੱਖ ਦੁਸ਼ਟ ਦੀ ਸਮਝ 'ਤੇ ਨਹੀਂ ਚੱਲਦਾ, ਦੁਸ਼ਟਾਂ ਦੀ ਸਮਝ 'ਤੇ ਨਹੀਂ ਚੱਲਦਾ। ਬਹੁਤ ਸਾਰੇ ਲੋਕ ਜਿਹੜੇ ਆ ਉਹ ਹਰਾਮਕਾਰੀਆਂ ਕਰਦੇ ਆ, ਧੋਖੇਬਾਜ਼ ਆ ਜਾਂ ਫਰੋਡ ਕਰਦੇ ਆ। ਬਹੁਤ ਸਾਰੇ ਲੋਕ ਇੱਦਾਂ ਦੇ ਜਿਹੜੇ ਪ੍ਰਭੂ ਦੇ ਰਾਹ 'ਤੇ ਨਹੀਂ ਚੱਲਦੇ, ਪ੍ਰਭੂ ਦੀ ਚਾਲ ਨਹੀਂ ਚੱਲਦੇ। ਅਨਿਆ ਜਾਤੀ ਦੇ ਕਈ ਲੋਕ ਐਸੇ ਆ ਕਿ ਜਿਹੜੇ ਪਰਮੇਸ਼ਰ ਦੇ ਰਾਹ 'ਤੇ ਨਹੀਂ ਚੱਲਦੇ, ਜਿਨ੍ਹਾਂ ਨੂੰ ਕਿਸੇ ਵੀ ਚੀਜ਼ ਦਾ ਖੌਫ ਨਹੀਂ। ਅੱਜ ਕੱਲ੍ਹ ਆਪਾਂ ਸਾਰੇ ਹੀ ਜਾਣਦੇ ਹਾਂ ਕਿ ਨਿੱਕੀ ਜਿਹੀ ਗੱਲ ਪਿੱਛੇ ਅੱਜ ਕੱਲ੍ਹ ਕੋਈ ਵੀ ਕਿਸੇ ਦੀ ਜਾਨ ਲੈਣ ਤੱਕ ਤਿਆਰ ਆ, ਅਤੇ ਉਹ ਕੀ ਆ, ਉਹਦੇ ਵਿੱਚ ਦੁਸ਼ਟ ਆ, ਉਹ ਸ਼ੈਤਾਨ ਹੀ ਆ ਜੋ ਉਹਨਾਂ ਦੇ ਕੋਲੋਂ ਇਹ ਸਾਰੇ ਪਾਪ ਕਰਵਾਉਂਦਾ, ਜੋ ਉਹਨਾਂ ਦੇ ਦਿਲ ਦੇ ਅੰਦਰ ਦਇਆ ਨਹੀਂ ਹੈਗੀ, ਕਿਸੇ ਦੇ ਲਈ ਪਿਆਰ ਨਹੀਂ ਹੈਗਾ, ਜੋ ਕਿਸੇ ਨੂੰ ਇੱਕ ਮਿੰਟ ਦੇ ਵਿੱਚ ਮਾਰਨ ਤਾੜਨ 'ਤੇ ਉਤਰ ਆਉਂਦੇ ਆ। ਅਤੇ ਪਰਮੇਸ਼ਰ ਕਹਿੰਦਾ ਆ ਕਿ ਜਿਹੜਾ ਤੁਹਾਨੂੰ ਬੁਰਾਈ ਦੇ ਰਾਹ 'ਤੇ ਲੈ ਕੇ ਜਾਵੇ, ਜਿਹੜਾ ਤੁਹਾਨੂੰ ਦੁਸ਼ਟਤਾ ਕਰਨੀ ਸਿਖਾਵੇ, ਜਿਹੜਾ ਤੁਹਾਨੂੰ ਕਹਿੰਦਾ ਕਿ ਪਰਮੇਸ਼ਰ ਕਹਿੰਦੇ ਕਿ ਜਿਹੜਾ ਤੁਹਾਨੂੰ ਗਲਤ ਰਾਸਤਿਆਂ 'ਤੇ ਚਲਾਵੇ, ਜੋ ਨਰਕ ਦੇ ਵੱਲ ਜਾਂਦੇ, ਪਰਮੇਸ਼ਰ ਕਹਿੰਦੇ ਤੁਸੀਂ ਅਜਿਹੇ ਮਨੁੱਖਾਂ ਦੀ ਸਮਝ ਉੱਤੇ ਨਹੀਂ ਚੱਲਣਾ। ਪਰਮੇਸ਼ਰ ਕਹਿੰਦੇ ਕਿ ਤੁਸੀਂ ਉਹਨਾਂ ਦੀ ਸੰਗਤੀ ਵੀ ਨਹੀਂ ਕਰਨੀ। ਪਰਮੇਸ਼ਰ ਨੇ ਕਿਹਾ ਨਾ ਪਾਪੀਆਂ ਦੇ ਰਾਹ ਵਿੱਚ ਖੜ੍ਹਾ ਹੁੰਦਾ ਜਿਹੜਾ ਧਰਮੀ ਮਨੁੱਖ ਆ, ਅਤੇ ਨਾ ਹੀ ਕਹਿੰਦੇ ਕਿ ਉਹ ਮਖੌਲੀਆਂ ਦੀ ਮੰਡਲੀ ਦੇ ਵਿੱਚ ਬੈਠਦਾ ਆ। ਪਰਮੇਸ਼ਰ ਕਹਿੰਦੇ ਕਿ ਜਿਹੜਾ ਉਹ ਧੰਨ ਮਨੁੱਖ ਆ ਪਰਮੇਸ਼ਰ ਦੀ ਨਿਗਾਹ ਦੇ ਵਿੱਚ ਜਿਹੜਾ ਕਹਿੰਦੇ ਕਿ ਖੋਟਿਆਂ ਤੋਂ ਦੂਰ ਰਹਿੰਦਾ ਆ, ਜਿਹੜਾ ਮਖੌਲੀਆਂ ਦੀ ਮੰਡਲੀ ਦੇ ਵਿੱਚ ਨਹੀਂ ਬਹਿੰਦਾ। ਹੁਣ ਮਖੌਲ ਕਿਹੜਾ ਆ? ਮਖੌਲ ਬਹੁਤ ਤਰ੍ਹਾਂ ਦਾ ਮਖੌਲ ਆ। ਬਹੁਤ ਸਾਰੇ ਲੋਕ ਜਿਵੇਂ ਆਪਾਂ ਭੈਣਾਂ ਭੈਣਾਂ ਇਕ ਇਕੱਠੀਆਂ ਹੁੰਦੀਆਂ, ਜਦੋਂ ਆਪਾਂ ਅਨਿਆ ਜਾਤੀ ਦੇ ਵਿੱਚ ਸੀਗੀਆਂ, ਅਤੇ ਬਹੁਤ ਸਾਰੀਆਂ ਭੈਣਾਂ ਇੱਦਾਂ ਦੀਆਂ ਇੱਕ ਦੂਜੇ ਨੂੰ ਮਖੌਲ ਕਰਦੀਆਂ ਆ ਜਾਂ ਗਲਤ ਕਮੈਂਟ ਕਰਦੀਆਂ ਆ, ਉਹ ਵੀ ਗੱਲ ਸਹੀ ਨਹੀਂ ਹੈਗੀ, ਕਿਉਂਕਿ ਪਰਮੇਸ਼ਰ ਨੇ ਸਾਨੂੰ ਕਿਹਾ ਕਿ ਆਪਣੀ ਜ਼ੁਬਾਨ ਦੇ ਉੱਪਰ ਕੀ ਕਰੋ, ਆਪਣੀ ਜ਼ੁਬਾਨ ਦੇ ਉੱਤੇ ਕੰਟਰੋਲ ਰੱਖੋ, ਕਿਉਂਕਿ ਇਹ ਜ਼ੁਬਾਨ ਹੀ ਆ ਜਿਹੜੀ ਸਾਨੂੰ ਨਰਕ ਦੇ ਵਿੱਚ ਲੈ ਜਾ ਸਕਦੀ, ਸਿੱਟ ਸਕਦੀ ਆ। ਪਰਮੇਸ਼ਰ ਕਹਿੰਦੇ ਕਿ ਤੇਰੀ ਜ਼ੁਬਾਨ ਤੈਨੂੰ ਨਰਕ ਦੇ ਵਿੱਚ ਸਿੱਟ ਸਕਦੀ ਆ। ਤੇਰੇ ਜਿਹੜੇ ਬੋਲ ਆ ਨਾ, ਉਹ ਸ਼ੁੱਧ ਹੋਣੇ ਚਾਹੀਦੇ ਆ। ਤੇਰੀ ਜ਼ੁਬਾਨ ਜਿਹੜੀ ਸ਼ੁੱਧ ਹੋਣੀ ਚਾਹੀਦੀ। ਅਤੇ ਅਸੀਂ ਮਖੌਲੀਆਂ ਦੀ ਮੰਡਲੀ ਦੇ ਵਿੱਚ ਵੀ ਨਹੀਂ ਬੈਠਣਾ ਵੀ ਕਿਤੇ ਉਹਨਾਂ ਦੇ ਮਖੌਲ ਦੇ ਵਿੱਚ ਅਸੀਂ ਵੀ ਉਹੋ ਜਿਹਾ ਕੋਈ ਮਖੌਲ ਕਰ ਦਈਏ ਜਿਹੜਾ ਪਰਮੇਸ਼ਰ ਨੂੰ ਪਸੰਦ ਨਾ ਆਵੇ। ਤਾਂ ਪਰਮੇਸ਼ਰ ਕਹਿੰਦੇ ਕਿ ਮੈਨੂੰ ਉਹ ਲੋਕ ਪਸੰਦ ਆ ਜਿਹੜੇ ਮਖੌਲੀਆਂ ਦੀ ਮੰਡਲੀ ਦੇ ਵਿੱਚ ਵੀ ਨਹੀਂ ਬਹਿੰਦੇ। ਤੋ ਆਪਾਂ ਆਮ ਦੇਖਦੇ ਹਾਂ ਕਿ ਜੋ ਅਨਿਆ ਜਾਤੀ ਦੇ ਲੋਕ ਆ ਜਾਂ ਫਿਰ ਬਹੁਤ ਸਾਰੇ ਐਸੇ ਸਾਡੇ ਭੈਣ ਭਰਾ ਆ ਕਿ ਜਿਨ੍ਹਾਂ ਦਾ ਕੰਮ ਹੀ ਇਹ ਆ ਕਿ ਜਿ ਜਿੱਥੇ ਵੀ ਉਹ ਬਹਿੰਦੇ ਨੇ, ਉਹ ਅਜਿਹਾ ਕੋਈ ਨਾ ਕੋਈ ਮਜ਼ਾਕ ਕਰ ਹੀ ਦਿੰਦੇ ਨੇ, ਅਜਿਹੀ ਕੋਈ ਨਾ ਕੋਈ ਗੱਲ ਉਹਨਾਂ ਦੇ ਮੂੰਹੋਂ ਨਿਕਲ ਹੀ ਜਾਂਦੀ ਆ। ਮਖੌਲ ਦੇ ਵਿੱਚ, ਮਜ਼ਾਕ ਦੇ ਵਿੱਚ ਇੱਕ ਦੂਜੇ ਦਾ ਮਖੌਲ ਉਡਾਉਣਾ, ਇੱਕ ਦੂਜੇ ਦੀ ਬੇਇੱਜ਼ਤੀ ਕਰਨੀ, ਉਹ ਸਾਰਾ ਕੁਛ ਮਖੌਲ ਦੇ ਵਿੱਚ ਹੀ ਆਉਂਦਾ ਆ। ਅਤੇ ਅਸੀਂ ਉਹਨਾਂ ਦੀ ਸੰਗਤੀ ਵੀ ਨਹੀਂ ਕਰਨੀ। ਪਰਮੇਸ਼ਰ ਨੂੰ ਅਜਿਹੇ ਲੋਕ ਨਹੀਂ ਪਸੰਦ। ਪਰਮੇਸ਼ਰ ਨੂੰ ਉਹ ਲੋਕ ਪਸੰਦ ਆ ਕਿ ਜਿਹੜੇ ਮਖੌਲੀਆਂ ਦੀ ਮੰਡਲੀ ਦੇ ਵਿੱਚ ਵੀ ਨਹੀਂ ਬਹਿੰਦੇ। ਤੋ ਨੈਕਸਟ ਆਇਤ 'ਚ ਜਾਣਦੇ ਹਾਂ, ਪਰ ਉਹ ਯਹੋਵਾ ਦੀ ਵਿਵਸਥਾ ਵਿੱਚ ਮਗਨ ਰਹਿੰਦਾ ਅਤੇ ਦਿਨ ਰਾਤ ਉਹਦੀ ਵਿਵਸਥਾ ਉੱਤੇ ਧਿਆਨ ਕਰਦਾ। ਯਹੋਵਾ ਪਰਮੇਸ਼ਰ ਕਹਿੰਦੇ ਆ ਕਿ ਜਿਹੜਾ ਮਨੁੱਖ ਧਰਮੀ ਆ, ਜਿਹੜਾ ਜਿਹਦੀ ਸੰਗਤ ਵਧੀਆ ਆ, ਯਹੋਵਾ ਪਰਮੇਸ਼ਰ ਕਹਿੰਦੇ ਆ ਕਿ ਉਹ ਯਹੋਵਾ ਦੀ ਵਿਵਸਥਾ 'ਚ ਮਗਨ ਰਹਿੰਦਾ। ਜਦੋਂ ਉਹ ਦਿਨ ਰਾਤ ਵਚਨ ਪੜ੍ਹਦਾ, ਸੰਗਤੀ ਕਰਦਾ, ਅੱਛੇ ਲੋਕਾਂ ਦੀ ਸੰਗਤੀ ਕਰਦਾ, ਅਤੇ ਉਹੀ ਚੀਜ਼ਾਂ, ਉਹੀ ਗੱਲਾਂ ਉਹਦੇ ਦਿਮਾਗ ਦੇ ਵਿੱਚ ਹਮੇਸ਼ਾ ਫਿਰਦੀਆਂ, ਹਮੇਸ਼ਾ ਘੁੰਮਦੀਆਂ ਆ। ਉਹ ਪਾਪ ਕਰਨ ਤੋਂ ਡਰਦਾ ਆ, ਉਹਦੇ ਮਨ ਦੇ ਵਿੱਚ ਹਮੇਸ਼ਾ ਵਚਨ ਜਿਹੜੇ ਉਹ ਚੱਲਦੇ ਰਹਿੰਦੇ ਆ। ਉਹ ਬੁਰਾਈ ਕਰਨ ਤੋਂ ਵੀ ਡਰਦਾ ਆ ਅਤੇ ਦਿਨ ਰਾਤ ਉਹਦੇ ਮਨ ਦੇ ਅੰਦਰ ਪਰਮੇਸ਼ਰ ਦਾ ਕਲਾਮ ਚੱਲਦਾ ਰਹਿੰਦਾ ਆ। ਅਤੇ ਪਰਮੇਸ਼ਰ ਕਹਿੰਦੇ ਵੀ ਉਹ ਫਿਰ ਕਿਹੋ ਜਿਹਾ ਹੁੰਦਾ ਉਹ ਮਨੁੱਖ, ਉਹਦੇ ਜ਼ਿੰਦਗੀ ਦੇ ਵਿੱਚ ਕੀ ਬਦਲਾਵ ਹੁੰਦੇ ਆ। ਪਰਮੇਸ਼ਰ ਕਹਿੰਦੇ ਉਹ ਤਾਂ ਉਸ ਦਰਖਤ ਵਰਗਾ ਹੋਵੇਗਾ ਜਿਹੜਾ ਪਾਣੀ ਵਗਦੇ ਪਾਣੀਆਂ ਉੱਤੇ ਲਾਇਆ ਹੋਇਆ ਹੈ, ਜਿਹਦਾ ਰੁੱਖ ਰੁੱਤ ਸਿਰ ਆਪਣਾ ਫਲ ਦਿੰਦਾ ਹੈ, ਜਿਸ ਦੇ ਪੱਤੇ ਨਹੀਂ ਕੁਮਲਾਉਂਦੇ ਅਤੇ ਜੋ ਕੁਝ ਉਹ ਕਰੇ ਉਹ ਸਫਲ ਹੁੰਦਾ ਹੈ। ਪਰਮੇਸ਼ਰ ਕਹਿੰਦੇ ਜਿਹੜਾ ਯਹੋਵਾ ਤੋਂ ਡਰਦਾ ਆ, ਜਿਹੜਾ ਯਹੋਵਾ ਪਰਮੇਸ਼ਰ ਦੀ ਵਿਵਸਥਾ ਨੂੰ ਹਰ ਵੇਲੇ ਆਪਣੇ ਮਨ 'ਚ ਰੱਖਦਾ ਆ, ਹਰ ਵੇਲੇ ਉਹਦੇ ਡਰ ਭੈ ਦੇ ਵਿੱਚ ਚੱਲਦਾ, ਹਰ ਵੇਲੇ ਉਹਦੇ ਵਚਨਾਂ ਦੇ ਵਿੱਚ ਚੱਲਦਾ, ਜਿਹੜਾ ਮਨੁੱਖ ਪਰਮੇਸ਼ਰ ਕਹਿੰਦੇ ਮੈਨੂੰ ਪਸੰਦ ਵੀ ਆਉਂਦਾ ਅਤੇ ਉਸ ਮਨੁੱਖ ਦੇ ਜਿਹੜੇ ਗੁਣ ਆ, ਉਹਦੇ ਫਾਇਦੇ ਵੀ ਆ। ਯਹੋਵਾ ਪਰਮੇਸ਼ਰ ਕਹਿੰਦੇ ਆ ਕਿ ਉਹ ਮਨੁੱਖ ਉਸ ਦਰਖਤ ਵਰਗਾ ਹੋਊਗਾ ਜਿਹੜਾ ਪਾਣੀਆਂ ਦੇ ਕਿਨਾਰੇ ਲਾਇਆ ਜਾਂਦਾ। ਹੁਣ ਜੇ ਆਪਾਂ ਦੇਖੀਏ, ਇਹ ਆਪਾਂ ਕਿਸੇ ਰੁੱਖ ਨੂੰ ਕਿਸੇ ਉਜਾੜ ਜਗ੍ਹਾ ਦੇ ਵਿੱਚ ਲਾ ਦਈਏ ਜਿੱਥੇ ਉਹਨੂੰ ਪਾਣੀ ਨਾ ਮਿਲੇ। ਹੁਣ ਜੇ ਇਸ ਤਰ੍ਹਾਂ ਦੀ ਗਰਮੀ ਪੈ ਰਹੀ ਆ, ਜੇ ਇਸ ਤਰ੍ਹਾਂ ਦੀ ਗਰਮੀ ਦੇ ਵਿੱਚ ਕਿਸੇ ਉਜਾੜ ਜਗ੍ਹਾ ਦੇ ਵਿੱਚ ਇੱਕ ਰੁੱਖ ਨੂੰ ਲਾ ਦਈਏ ਤਾਂ ਤੁਸੀਂ ਦੋ ਦਿਨਾਂ ਬਾਅਦ ਜਾ ਕੇ ਦੇਖੋਗੇ ਕਿ ਉਹ ਰੁੱਖ ਜਿਹੜਾ ਆ ਬਿਨਾਂ ਪਾਣੀ ਤੋਂ ਕੀ ਹੋਊਗਾ, ਉਹ ਸੜ ਚੁੱਕਿਆ ਹੋਊਗਾ, ਉਹ ਪੌਦਾ ਮਰ ਚੁੱਕਿਆ ਹੋਊਗਾ।
ਅਤੇ ਜਦੋਂ ਉਹੀ ਦਰੱਖਤ ਅਸੀਂ ਕਿਸੇ ਨਹਿਰ ਦੇ ਕੰਢੇ ਜਾਂ ਕਿਸੇ ਅਸੀਂ ਛੱਪੜ ਦੇ ਕੰਢੇ ਜਾਂ ਕਿਸੇ ਦਰਿਆ ਦੇ ਕੰਢੇ ਲਾਉਂਦੇ ਹਾਂ, ਪਾਣੀ ਵਾਲੀ ਜਗ੍ਹਾ 'ਤੇ ਲਾਉਂਦੇ ਹਾਂ, ਜਿੱਥੇ ਪਾਣੀ ਹਮੇਸ਼ਾ ਚੱਲਦਾ ਰਹਿੰਦਾ ਆ, ਜਿਹਦੇ ਆਸੇ ਪਾਸੇ ਸਿੱਲਣ ਹੁੰਦੀ ਆ, ਅਸੀਂ ਉੱਥੇ ਉਸ ਦਰੱਖਤ ਨੂੰ ਲਾਵਾਂਗੇ ਅਤੇ ਉਹ ਲੋੜ ਪੈਣ 'ਤੇ ਜਿੰਨਾ ਜਿੰਨਾ ਵੀ ਪਾਣੀ ਉਹਦੇ ਨੇੜੇ ਦੀ ਲੰਘੇਗਾ, ਉਹ ਖੁਦ ਹੀ ਉਸ ਪਾਣੀ ਨੂੰ ਲੈਂਦਾ ਰਹਿੰਦਾ ਅਤੇ ਉਹ ਪਾਣੀ ਲੈਣ ਦੇ ਨਾਲ ਉਹ ਹਰਿਆ ਭਰਿਆ ਰਹਿੰਦਾ ਆ ਅਤੇ ਉਹ ਹਰ ਸਮੇਂ ਹਰ ਆਪਣੀ ਰੁੱਤ ਦੇ ਸਮੇਂ ਦੇ ਹਿਸਾਬ ਨਾਲ ਫਲ ਦਿੰਦਾ ਰਹਿੰਦਾ। ਅਤੇ ਪਰਮੇਸ਼ਰ ਕਹਿੰਦੇ ਆ ਕਿ ਉਹਦੇ ਪੱਤੇ ਕਦੇ ਕੁਮਲਾਉਂਦੇ ਨਹੀਂ ਆ ਅਤੇ ਫਿਰ ਉਹ ਜੋ ਵੀ ਕਰਦਾ ਆ ਉਹ ਸਫਲ ਹੁੰਦਾ ਆ। ਅਤੇ ਕਹਿਣ ਦਾ ਮਤਲਬ ਇਹ ਆ ਕਿ ਮਨੁੱਖ ਜਿਹੜਾ ਆ, ਪਰਮੇਸ਼ਰ ਕਹਿੰਦੇ ਜਿਹੜਾ ਪਰਮੇਸ਼ਰ ਦੀ ਵਿਵਸਥਾ ਦੇ ਵਿੱਚ ਚੱਲਦਾ ਆ, ਉਹ ਕਦੇ ਵੀ ਮੁਰਝਾਉਂਦਾ ਨਹੀਂ ਹੈਗਾ, ਆਪਣੇ ਹਾਲਾਤਾਂ ਨੂੰ ਦੇਖ ਕੇ ਕਦੇ ਵੀ ਘਬਰਾਉਂਦਾ ਨਹੀਂ ਆ। ਉਹ ਹਮੇਸ਼ਾ ਪਰਮੇਸ਼ਰ ਦੇ ਵਿੱਚ ਆਨੰਦਿਤ ਰਹਿੰਦਾ, ਮਗਨ ਰਹਿੰਦਾ ਆ ਔਰ ਉਹ ਆਪਣੇ ਜਿਹੜੇ ਜੋ ਉਹਦੇ ਅੰਦਰ ਪਰਮੇਸ਼ਰ ਦੇ ਵਚਨ ਤੋਂ ਗੁਣ ਆਏ ਹੁੰਦੇ ਆ, ਜਿਹੜੇ ਜਿਹੜੇ ਲੋਕ ਵੀ ਉਹਦੇ ਨਾਲ ਜੁੜਦੇ ਆ, ਉਹਨਾਂ ਗੁਣਾਂ ਨੂੰ ਉਹ ਉਹਨਾਂ ਦੇ ਵਿੱਚ ਵੀ ਵੰਡਦਾ। ਕਿਉਂਕਿ ਦਰੱਖਤ ਜਿਹੜਾ ਆ ਆਪਣਾ ਫਲ ਆਪ ਤਾਂ ਨਹੀਂ ਖਾਂਦਾ, ਪਰ ਉਹ ਦਰੱਖਤ ਜਿਹੜਾ ਆ ਉਹਦਾ ਫਲ ਦੂਸਰੇ ਲੋਕ ਖਾਂਦੇ ਆ। ਇਸੇ ਤਰ੍ਹਾਂ ਮਸੀਹ ਲੋਕ ਵੀ ਜਿਹੜੇ ਧਰਮੀ ਲੋਕ ਆ, ਜਿਹੜੇ ਪਰਮੇਸ਼ਰ ਦੇ ਵਚਨ 'ਤੇ ਚੱਲਦੇ, ਜਿਹੜੇ ਪਰਮੇਸ਼ਰ ਦੇ ਵਚਨ ਨੂੰ ਹਰ ਵੇਲੇ ਗ੍ਰਹਿਣ ਕਰਦੇ ਆ, ਪਰ ਉਹ ਇਕੱਲੇ ਆਪਣੇ ਫਾਇਦੇ ਦੇ ਲਈ ਪਰਮੇਸ਼ਰ ਦੇ ਵਚਨ ਨੂੰ ਆਪਣੇ ਮਨਾਂ 'ਚ ਨਹੀਂ ਰੱਖਦੇ। ਉਹ ਇਸ ਲਈ ਵੀ ਵਚਨ ਨੂੰ ਆਪਣੇ ਮਨਾਂ 'ਚ ਰੱਖਣਗੇ ਕਿ ਉਹਨਾਂ ਵਚਨਾਂ ਦੇ ਦੁਆਰਾ ਅਗਰ ਉਹਨਾਂ ਦਾ ਜੀਵਨ ਬਚਿਆ ਆ ਤਾਂ ਉਹ ਆਪਣੇ ਨਾਲ ਹੋਰ ਵੀ ਹਜ਼ਾਰਾਂ ਲੋਕਾਂ ਦਾ ਜੀਵਨ ਬਚਾ ਸਕਣ। ਕਿ ਉਹ ਫਲ ਜਿਹੜੇ ਉਹਨਾਂ ਦੇ ਅੰਦਰ ਪਰਮੇਸ਼ਰ ਨੇ ਭਰੇ ਆ, ਦਇਆ, ਕਿਰਪਾ, ਭਲਾਈ, ਜੋ ਵੀ ਪਰਮੇਸ਼ਰ ਨੇ ਉਹਨਾਂ ਦੇ ਮਨ ਦੇ ਅੰਦਰ ਭਰਿਆ ਆ, ਉਹ ਜਿਹੜਾ ਵਚਨ ਵਚਨ ਰੂਪੀ ਫਲ ਆ, ਉਹ ਕਿਸੇ ਹੋਰ ਨੂੰ ਦੇਣ ਅਤੇ ਉਹ ਵੀ ਜ਼ਿੰਦਗੀ ਨੂੰ ਪਾ ਲੈਣ, ਉਹ ਵੀ ਆਪਣੀ ਆਤਮਿਕ ਜ਼ਿੰਦਗੀ ਦੇ ਵਿੱਚ ਤਰੱਕੀ ਪਾਉਣ। ਪਰਮੇਸ਼ਰ ਕਹਿੰਦੇ ਅਜਿਹਾ ਹੁੰਦਾ ਉਹ ਮਨੁੱਖ। ਅਤੇ ਪਰਮੇਸ਼ਰ ਕਹਿੰਦੇ ਆ ਵੀ ਐਸਾ ਮਨੁੱਖ ਜਿਹੜਾ ਪਰਮੇਸ਼ਰ ਦੀ ਵਿਵਸਥਾ ਦੇ ਵਿੱਚ ਰਹਿੰਦਾ ਆ, ਜਿਹੜਾ ਪਰਮੇਸ਼ਰ ਦੇ ਵਚਨਾਂ 'ਤੇ ਹਰ ਵੇਲੇ ਮਨਨ ਕਰਦਾ ਰਹਿੰਦਾ ਆ, ਪਰਮੇਸ਼ਰ ਕਹਿੰਦੇ ਵੀ ਉਹਨੂੰ ਹਰ ਸਮੇਂ ਵਚਨ ਮਿਲਦਾ ਆ ਅਤੇ ਉਹਦੇ ਪੱਤੇ ਕਦੇ ਕੁਮਲਾਉਂਦੇ ਨਹੀਂ, ਉਹਦੀਆਂ ਜਿਹੜੀਆਂ ਮਨ ਦੀਆਂ ਸੋਚਾਂ ਆ ਉਹ ਕਦੇ ਵੀ ਖਰਾਬ ਨਹੀਂ ਹੁੰਦੀਆਂ, ਕਦੇ ਉਹਦੇ ਮਨ ਦੇ ਅੰਦਰ ਪਾਪ ਨਹੀਂ ਆਉਂਦਾ, ਉਹ ਪਾਪ ਤੋਂ ਵੀ ਬਚਿਆ ਰਹਿੰਦਾ ਆ, ਉਹ ਹਰਿਆ ਭਰਿਆ ਰਹਿੰਦਾ ਆ, ਉਹ ਸ਼ੁੱਧ ਰਹਿੰਦਾ ਆ। ਔਰ ਪਰਮੇਸ਼ਰ ਕਹਿੰਦੇ ਕਿ ਉਹ ਜਿਹੜਾ ਮਨੁੱਖ ਆ ਉਹ ਫਿਰ ਕੋਈ ਵੀ ਕੰਮ ਕਰੇ ਪਰਮੇਸ਼ਰ ਦੇ ਨਾਮ ਦੇ ਵਿੱਚ ਉਹ ਸਫਲ ਹੀ ਹੁੰਦਾ ਆ। ਇਹ ਸੀਗੇ ਸੰਗਤੀ, ਅੱਛੀ ਸੰਗਤੀ ਦੇ ਫਾਇਦੇ। ਔਰ ਹੁਣ ਆਪਾਂ ਜਾਣਾਂਗੇ ਦੁਸ਼ਟ ਜਿਹੜੇ ਆ ਬੁਰੀ ਸੰਗਤੀ ਦੇ ਨੁਕਸਾਨ। ਤੋਂ ਨੈਕਸਟ ਆਇਤ ਦੇ ਵਿੱਚ ਪਰਮੇਸ਼ਰ ਨੇ ਕਿਹਾ, ਨੰਬਰ ਚਾਰ ਆਇਤ ਦੇ ਵਿੱਚ, ਦੁਸ਼ਟ ਅਜਿਹੇ ਨਹੀਂ ਹੁੰਦੇ, ਪਰ ਉਹ ਘਾਹ ਫੂਸ ਵਰਗੇ ਹੁੰਦੇ ਆ। ਪਰਮੇਸ਼ਰ ਕਹਿੰਦੇ ਜਿਹੜੇ ਦੁਸ਼ਟ ਲੋਕ ਆ ਨਾ, ਉਹ ਧਰਮੀਆਂ ਤੋਂ ਬਿਲਕੁਲ ਉਲਟੇ ਹੁੰਦੇ ਆ। ਉਹਨਾਂ ਦੇ ਮਨ 'ਚ ਪਰਮੇਸ਼ਰ ਦਾ ਭੈ ਨਹੀਂ ਹੁੰਦਾ, ਡਰ ਨਹੀਂ ਹੁੰਦਾ। ਉਹ ਹਰ ਵੇਲੇ ਕਿਸੇ ਨਾ ਕਿਸੇ ਪਾਪ ਦੇ ਵਿੱਚ, ਬੁਰਾਈ ਦੇ ਵਿੱਚ ਰਹਿੰਦੇ ਆ। ਉਹ ਕੁਛ ਵੀ ਬੋਲਦੇ ਆ, ਸੋਚ ਕੇ ਨਹੀਂ ਬੋਲਦੇ, ਸਮਝ ਕੇ ਨਹੀਂ ਬੋਲਦੇ, ਪਰ ਉਹਨਾਂ ਨੇ ਜੋ ਵੀ ਬੋਲਣਾ ਹੁੰਦਾ ਉਹ ਬੋਲ ਦੇਣਾ ਹੁੰਦਾ, ਚਾਹੇ ਕਿਸੇ ਨੂੰ ਉਸ ਗੱਲ ਦੇ ਨਾਲ ਠੇਸ ਲੱਗੇ ਜਾਂ ਕਿਸੇ ਨੂੰ ਕੋਈ ਦੁੱਖ ਲੱਗੇ, ਪਰ ਉਹਨਾਂ ਨੂੰ ਇਸ ਚੀਜ਼ ਨਾਲ ਕੋਈ ਮਤਲਬ ਨਹੀਂ ਹੁੰਦਾ। ਪਰਮੇਸ਼ਰ ਕਹਿੰਦੇ ਘਾਹ ਫੂਸ ਵਰਗੇ ਹੁੰਦੇ ਆ। ਹੁਣ ਘਾਹ ਫੂਸ ਕਾਹਦੇ ਕੰਮ ਆਉਂਦਾ ਆ? ਘਾਹ ਫੂਸ ਅੱਗ ਦੇ ਵਿੱਚ ਅੱਗ ਬਾਲਣ ਦੇ ਕੰਮ ਆਉਂਦਾ, ਜਾਂ ਫਿਰ ਉਹ ਪੈਰਾਂ ਹੇਠ ਰੋਂਦਿਆ ਜਾਂਦਾ ਆ। ਅਤੇ ਪਰਮੇਸ਼ਰ ਕਹਿੰਦਾ ਵੀ ਉਹ ਇਸ ਤਰ੍ਹਾਂ ਦੇ ਹੁੰਦੇ ਆ ਜਿਸ ਨੂੰ ਪੌਣ ਉਡਾ ਲੈ ਜਾਂਦੀ ਆ, ਜਦੋਂ ਹਵਾ ਆਉਂਦੀ ਆ ਤਾਂ ਫਿਰ ਉਹ ਇੱਧਰ ਉੱਧਰ ਉੱਡਦੇ ਫਿਰਦੇ ਆ। ਇਸੇ ਤਰ੍ਹਾਂ ਪਰਮੇਸ਼ਰ ਕਹਿੰਦੇ ਕਿ ਜਿਹੜੇ ਦੁਸ਼ਟ ਮਨੁੱਖ ਆ ਉਹ ਘਾਹ ਫੂਸ ਵਰਗੇ ਹੀ ਹੁੰਦੇ ਆ। ਪਰਮੇਸ਼ਰ ਕਹਿੰਦੇ ਕਿ ਸਾਰੀ ਜ਼ਿੰਦਗੀ ਉਹ ਇੱਧਰ ਉੱਧਰ ਹ ਪੌਣ ਆਉਣ ਦੇ ਕਾਰਨ, ਮੰਨ ਲਓ ਉਹਨਾਂ ਦੀ ਜ਼ਿੰਦਗੀਆਂ ਦੇ ਵਿੱਚ ਮੁਸ਼ਕਿਲਾਂ ਮੁਸੀਬਤਾਂ ਆਉਣ ਦੇ ਕਾਰਨ, ਉਹਨਾਂ ਦੀ ਜ਼ਿੰਦਗੀ ਦੇ ਜਿਹੜੇ ਪਾਪ ਆ ਉਹਨਾਂ ਦੇ ਕਾਰਨ ਉਹ ਇੱਧਰ ਉੱਧਰ ਭਟਕਦੇ ਰਹਿੰਦੇ, ਸਾਰੀ ਉਮਰ ਉਹ ਠੋਕਰਾਂ ਧੱਕੇ ਖਾਂਦੇ ਰਹਿੰਦੇ ਆ ਔਰ ਉਸ ਤੋਂ ਬਾਅਦ ਉਹ ਅੱਗ ਦੇ ਵਿੱਚ ਸਾੜਨ ਦੇ ਲਈ ਦੇ ਦਿੱਤੇ ਜਾਂਦੇ ਆ। ਕਹਿਣ ਦਾ ਮਤਲਬ ਇਹ ਆ ਕਿ ਉਹ ਧਰਤੀ 'ਤੇ ਵੀ ਨਰਕ ਵਰਗੀ ਜ਼ਿੰਦਗੀ ਭੋਗਦੇ ਆ ਔਰ ਮਰਨ ਤੋਂ ਬਾਅਦ ਵੀ ਉਹਨਾਂ ਨੂੰ ਨਰਕ ਹੀ ਮਿਲਦਾ ਆ। ਅਤੇ ਪਰਮੇਸ਼ਰ ਕਹਿੰਦੇ ਆ ਕਿ ਇਸ ਲਈ ਦੁਸ਼ਟ ਨਿਆਂ ਵਿੱਚ ਖੜ੍ਹੇ ਨਹੀਂ ਰਹਿ ਸਕਣਗੇ, ਨਾ ਪਾਪੀ ਧਰਮੀਆਂ ਦੀ ਮੰਡਲੀ ਵਿੱਚ। ਪਰਮੇਸ਼ਰ ਕਹਿੰਦੇ ਆ ਕਿ ਜਿਹੜੇ ਦੁਸ਼ਟ ਆ ਨਾ, ਵੀ ਉਹ ਪਰਮੇਸ਼ਰ ਦੇ ਨਿਆਂ ਵਿੱਚ ਖੜ੍ਹੇ ਹੀ ਨਹੀਂ ਰਹਿ ਸਕਣਗੇ, ਕਿਉਂਕਿ ਉਹਨਾਂ ਉਹ ਖੜ੍ਹੇ ਹੋ ਹੀ ਨਹੀਂ ਸਕਦੇ। ਪਰਮੇਸ਼ਰ ਦੀ ਪਵਿੱਤਰ ਹਜ਼ੂਰੀ ਦੇ ਵਿੱਚ ਉਹ ਖੜ੍ਹੇ ਨਹੀਂ ਰਹਿ ਸਕਣਗੇ, ਕਿਉਂਕਿ ਉਹਨਾਂ ਨੇ ਕੋਈ ਪਵਿੱਤਰ ਕੰਮ ਕੀਤਾ ਹੀ ਨਹੀਂ ਹੁੰਦਾ। ਔਰ ਪਰਮੇਸ਼ਰ ਕਹਿੰਦੇ ਆ ਕਿ ਜੇ ਧਰ ਪਾਪੀ ਜਿਹੜੇ ਆ, ਦੁਸ਼ਟ ਆ, ਉਹ ਪਰਮੇਸ਼ਰ ਦੇ ਨਿਆਂ ਦੇ ਵਿੱਚ ਖੜ੍ਹੇ ਨਹੀਂ ਰਹਿ ਸਕਣਗੇ, ਤੇ ਇਸੇ ਤਰ੍ਹਾਂ ਹੀ ਜਿਹੜੇ ਪਾਪੀ ਆ ਉਹ, ਪਰਮੇਸ਼ਰ ਕਹਿੰਦੇ ਨਾ ਪਾਪੀ ਧਰਮੀਆਂ ਦੀ ਮੰਡਲੀ ਵਿੱਚ, ਪਰਮੇਸ਼ਰ ਕਹਿੰਦੇ ਪਾਪੀ ਜਿਹੜੇ ਆ ਉਹ ਧਰਮੀਆਂ ਦੀ ਮੰਡਲੀ ਵਿੱਚ ਵੀ ਨਹੀਂ ਖੜ੍ਹੇ ਰਹਿਣਗੇ। ਮੰਨ ਲਓ ਕਿ ਪਾਪੀ ਮਨੁੱਖ ਆ, ਦੁਸ਼ਟ ਮਨੁੱਖ ਆ, ਉਹਨੇ ਸਾਰੀ ਉਮਰ ਪਾਪ ਕੀਤਾ ਅਤੇ ਪਰਮੇਸ਼ਰ ਕਿੱਦਾਂ ਉਹਨਾਂ ਨੂੰ ਧਰਮੀਆਂ ਦੀ ਸੰਗਤੀ ਦੇ ਵਿੱਚ ਜਗ੍ਹਾ ਦੇ ਦੂਗਾ, ਸਵਰਗ ਰਾਜ ਦੇ ਵਿੱਚ ਜਗ੍ਹਾ ਦੇ ਦੂਗਾ? ਇਹ ਹੋ ਨਹੀਂ ਸਕਦਾ। ਪਰਮੇਸ਼ਰ ਨੇ ਇਸ ਵਚਨ ਦੇ ਵਿੱਚ ਸਾਨੂੰ ਕਿਹਾ। ਤੋ ਅਗਰ ਸਾਡੀ ਸੰਗਤੀ ਜਿਹੜੀ ਧਰਤੀ 'ਤੇ ਅੱਛੀ ਨਹੀਂ ਆ ਤੇ ਪਰਮੇਸ਼ਰ ਸਾਨੂੰ ਕਦੇ ਵੀ ਸਵਰਗ ਦੇ ਵਿੱਚ ਨਹੀਂ ਲਿਜਾ ਸਕਦੇ। ਪਰਮੇਸ਼ਰ ਨੇ ਸਾਨੂੰ ਨਹੀਂ ਲੈ ਕੇ ਜਾਣਾ। ਕਿਉਂ ਜੋ ਯਹੋਵਾ ਧਰਮੀਆਂ ਦਾ ਰਾਹ ਜਾਣਦਾ ਹੈ। ਪਰਮੇਸ਼ਰ ਕਹਿੰਦੇ ਕਿ ਜਿਹੜੇ ਪਾਪੀ ਆ ਉਹ ਧਰਮੀਆਂ ਦੀ ਮੰਡਲੀ ਵਿੱਚ ਨਹੀਂ ਰਹਿ ਸਕਦੇ, ਕਿਉਂਕਿ ਪਰਮੇਸ਼ਰ ਧਰਮੀਆਂ ਦਾ ਰਾਹ ਜਾਣਦਾ ਹੈ।
ਕਹਿਣ ਦਾ ਭਾਵ ਕਿ ਧਰਮੀਆਂ ਨੇ ਜੋ ਵੀ ਕੁਛ ਕੀਤਾ ਇੱਥੇ ਆਪਣੀ ਧਰਤੀ ਦੇ ਉੱਪਰ, ਜੋ ਵੀ ਉਹਨਾਂ ਨੇ ਕਰਮ ਕੀਤੇ, ਪਰਮੇਸ਼ਰ ਉਹਨਾਂ ਨੂੰ ਦੇਖਦਾ ਆ, ਪਰ ਦੁਸ਼ਟਾਂ ਦਾ ਰਾਹ ਪਰਮੇਸ਼ਰ ਕਹਿੰਦੇ ਨਾਸ਼ ਹੋ ਜਾਊਗਾ। ਧਰਮੀਆਂ ਦਾ ਰਾਹ ਸਫਲ ਹੋਊਗਾ, ਪਰ ਦੁਸ਼ਟ ਜਿਹੜੇ ਆ ਉਹਨਾਂ ਦਾ ਰਾਹ ਨਾਸ਼ ਹੋ ਜਾਊਗਾ। ਨਾਸ਼ ਹੋਣ ਦਾ ਮਤਲਬ ਕਿ ਉਹ ਧਰਤੀ ਤੋਂ ਵੀ ਮਿਟਾ ਦਿੱਤੇ ਜਾਣਗੇ ਔਰ ਸਵਰਗ ਦੇ ਵਿੱਚ ਵੀ ਉਹਨਾਂ ਦਾ ਕੋਈ ਟਿਕਾਣਾ ਨਹੀਂ ਹੋਊਗਾ ਅਤੇ ਉਹ ਨਰਕ ਦੇ ਲਈ ਦਿੱਤੇ ਜਾਣਗੇ। ਤੋ ਸੱਚਮੁੱਚ ਪਰਮੇਸ਼ਰ ਦੇ ਅੱਜ ਦੇ ਵਚਨ ਦੇ ਵਿੱਚ ਅਸੀਂ ਇਹ ਜਾਣਿਆ ਕਿ ਪਰਮੇਸ਼ਰ ਨੂੰ ਜਿਹੜੇ ਮਨੁੱਖ ਪਸੰਦ ਆ ਉਹ ਧਰਮੀ ਆ, ਔਰ ਦੁਸ਼ਟਾਂ ਦਾ ਜਿਹੜਾ ਰਾਹ ਆ, ਪਰਮੇਸ਼ਰ ਕਹਿੰਦੇ ਉਹਨੂੰ ਮੈਂ ਨਾਸ਼ ਕਰ ਦਊਂਗਾ ਅਤੇ ਉਹ ਘਾਹ ਫੂਸ ਦੇ ਵਰਗੇ ਹੋਣਗੇ ਜੋ ਅੱਗ ਦੇ ਵਿੱਚ ਸਾੜਨ ਦੇ ਲਈ ਦਿੱਤੇ ਜਾਣਗੇ। ਤੋ ਆਪਾਂ ਪਰਮੇਸ਼ਰ ਦੇ ਕੋਲੋਂ ਦਇਆ ਮੰਗਣੀ ਆ। ਅਗਰ ਸਾਡੀ ਸੰਗਤੀ ਬੁਰੀ ਆ, ਅਸੀਂ ਆਪਣੀਆਂ ਆਪਣੀਆਂ ਜ਼ਿੰਦਗੀਆਂ ਨੂੰ ਜਾਣਨਾ ਅਤੇ ਪਛਾਣਨਾ ਆ ਔਰ ਅਸੀਂ ਆਪਣੀਆਂ ਸੰਗਤੀਆਂ ਨੂੰ ਬਿਹਤਰ ਕਰਨਾ ਆ, ਧਰਮੀਆਂ ਦੀ ਸੰਗਤੀ ਮੰਗਣੀ ਆ ਪਰਮੇਸ਼ਰ ਦੇ ਕੋਲੋਂ। ਅੱਜ ਅਸੀਂ ਪਰਮੇਸ਼ਰ ਦੀ ਹਜ਼ੂਰੀ ਦੇ ਵਿੱਚ ਵਰਤ ਦੇ ਸਮੇਂ ਦੇ ਵਿੱਚ ਅਸੀਂ ਸਾਰਿਆਂ ਨੇ ਹੀ ਜੋ ਲੋਕ ਗਲਤ ਸੰਗਤ ਦੇ ਵਿੱਚ ਫਸੇ ਹੋਏ ਨੇ, ਅੱਜ ਅਸੀਂ ਉਹਨਾਂ ਸਾਰਿਆਂ ਦੇ ਲਈ ਪ੍ਰਾਰਥਨਾ ਕਰਾਂਗੇ ਔਰ ਅਸੀਂ ਉਹਨਾਂ ਦੇ ਲਈ ਧਰਮੀਆਂ ਦੀ ਸੰਗਤੀ ਨੂੰ ਮੰਗਾਂਗੇ ਔਰ ਪਰਮੇਸ਼ਰ ਨੂੰ ਆਖਾਂਗੇ ਕਿ ਪਰਮੇਸ਼ਰ ਉਹਨਾਂ ਦੇ ਸਾਰੇ ਰਾਹਾਂ ਨੂੰ ਸਿੱਧੇ ਕਰਨ ਜੋ ਸਵਰਗ ਦੇ ਵੱਲ ਜਾਂਦੇ ਆ, ਔਰ ਉਹਨੇ ਸਾਰੇ ਰਾਸਤਿਆਂ ਨੂੰ ਬੰਦ ਕਰਨ ਜੋ ਨਰਕ ਦੇ ਵੱਲ ਜਾਂਦੇ ਆ। ਤੋ ਆਓ ਅਸੀਂ ਸਾਰੇ ਹੀ ਰਲ ਕੇ ਭੈਣ ਭਰਾ ਪ੍ਰਾਰਥਨਾ ਕਰਾਂਗੇ। Hallelujah, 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 hallelujah. ਧੰਨਵਾਦ, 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 ਧੰਨਵਾਦ। ਮਹਾਨ ਖੁਦਾ, ਤੁਹਾਡਾ ਧੰਨਵਾਦ ਕਰਦੇ ਹਾਂ, ਤੁਹਾਡੇ ਨਾਮ ਦੀ ਮਹਿਮਾ ਵਡਿਆਈ ਕਰਦੇ ਪਰਮੇਸ਼ਰ ਜੀ। ਧੰਨਵਾਦ ਕਰਦੇ ਅੱਜ ਦੁਪਹਿਰ ਦੀ ਖੂਬਸੂਰਤ ਹਜ਼ੂਰੀ ਦੇ ਲਈ ਪਰਮੇਸ਼ਰ ਜੀ, ਜੋ ਤੁਸੀਂ ਅੱਜ ਦੀ ਹਜ਼ੂਰੀ ਦੇ ਵਿੱਚ ਸਾਨੂੰ ਵਚਨ ਦਿੱਤਾ ਪਰਮੇਸ਼ਰ ਜੀ, ਇਸ ਵਚਨ ਦੇ ਲਈ ਪਰਮੇਸ਼ਰ ਜੀ ਤੁਹਾਡਾ ਦਿਲ ਤੋਂ ਧੰਨਵਾਦ ਕਰਦੇ ਖੁਦਾਵੰਦ ਜੀ। ਅੱਜ ਦੇ ਵਚਨ ਦੇ ਵਿੱਚ ਪਰਮੇਸ਼ਰ ਜੀ ਤੁਸੀਂ ਸਾਨੂੰ ਸਮਝਾਇਆ ਕਿ ਧਰਮੀਆਂ ਦੇ ਪਰਮੇਸ਼ਰ ਜੀ ਤੁਸੀਂ ਧਰਮੀਆਂ ਨੂੰ ਕਿੰਨਾ ਪਿਆਰ ਕਰਦੇ ਹੋ ਖੁਦਾਵੰਦ ਜੀ, ਔਰ ਤੁਸੀਂ ਦੁਸ਼ਟਾਂ ਦੇ ਰਾਹ ਨੂੰ ਨਰਕ ਵੱਲ ਰੱਖਿਆ ਹੋਇਆ ਹੈ ਖੁਦਾ। ਪਰਮੇਸ਼ਰ ਜੀ ਤੁਹਾਡਾ ਧੰਨਵਾਦ ਕਰਦੇ ਪਰਮੇਸ਼ਰ ਜੀ ਕਿ ਅਸੀਂ ਇਸ ਵਚਨ ਨੂੰ ਜਾਣਿਆ, ਸੁਣਿਆ ਔਰ ਪੜ੍ਹਿਆ ਪਰਮੇਸ਼ਰ ਜੀ ਔਰ ਸਮਝਿਆ ਖੁਦਾ। ਤੁਹਾਡਾ ਧੰਨਵਾਦ ਕਰਦੇ ਪਰਮੇਸ਼ਰ ਜੀ ਕਿ ਤੁਸੀਂ ਇਸ ਵਚਨ ਦੇ ਦੁਆਰਾ ਸਾਨੂੰ ਅੱਛੀ ਸੰਗਤੀ ਕਰਨ ਦੇ ਲਈ ਆਖਿਆ ਹੈ ਖੁਦਾ। ਅੱਜ ਵਰਤ ਦੇ ਸਮੇਂ ਦੇ ਵਿੱਚ ਪਰਮੇਸ਼ਰ ਜੀ ਜਿੰਨੇ ਵੀ ਭੈਣਾਂ ਭਰਾਵਾਂ ਨੇ ਵਰਤ ਰੱਖਿਆ ਹੋਇਆ ਹੈ ਖੁਦਾਵੰਦ ਜੀ, ਉਹਨਾਂ ਭੈਣਾਂ ਭਰਾਵਾਂ ਦੇ ਲਈ ਪਰਮੇਸ਼ਰ ਜੀ ਜੋ ਗਲਤ ਸੰਗਤ ਦੇ ਵਿੱਚ ਫਸੇ ਹੋਏ ਨੇ ਖੁਦਾ, ਅੱਜ ਅਸੀਂ ਸਾਰੇ ਹੀ ਭੈਣ ਭਰਾ ਰਲ ਕੇ ਉਹਨਾਂ ਭੈਣਾਂ ਭਰਾਵਾਂ ਦੇ ਲਈ ਵਰਤ ਦੇ ਸਮੇਂ ਦੇ ਵਿੱਚ ਪ੍ਰਾਰਥਨਾ ਕਰਾਂਗੇ ਖੁਦਾਵੰਦ ਜੀ। ਪਰਮੇਸ਼ਰ ਜੀ ਅਸੀਂ ਪ੍ਰਾਰਥਨਾ ਕਰਦੇ ਖੁਦਾਵੰਦ ਜੀ ਉਹਨਾਂ ਸਾਰੇ ਹੀ ਭੈਣਾਂ ਭਰਾਵਾਂ ਨੂੰ ਗਲਤ ਸੰਗਤ ਤੋਂ ਮੋੜ ਕੇ ਲਿਆਓ ਖੁਦਾ, ਕਿਉਂਕਿ ਪ੍ਰਭੂ ਜੀ ਤੁਸੀਂ ਕਿਹਾ ਕਿ ਧੰਨ ਆ ਮਨੁੱਖ ਜਿਹੜਾ ਮਖੌਲੀਆਂ ਦੀ ਜੁੰਡਲੀ ਵਿੱਚ ਨਹੀਂ ਬਹਿੰਦਾ ਔਰ ਨਾ ਹੀ ਪਰਮੇਸ਼ਰ ਜੀ ਦੁਸ਼ਟਾਂ ਦੀ ਮੱਤ ਤੇ ਚੱਲਦਾ। ਪਰਮੇਸ਼ਰ ਜੀ ਦਇਆ ਕਰੋ, ਕਿਰਪਾ ਕਰੋ, ਜਿੰਨੇ ਵੀ ਭੈਣ ਭਰਾ ਪ੍ਰਭੂ ਜੀ ਮਖੌਲੀਆਂ ਦੀ ਮੰਡਲੀ 'ਚ ਬਹਿੰਦੇ ਆ ਖੁਦਾ, ਉਹਨਾਂ ਨੂੰ ਰੋਕ ਲਓ ਮੇਰੇ ਮਹਾਨ ਪਰਮੇਸ਼ਰ ਜੀ। ਜੋ ਦੁਸ਼ਟਾਂ ਦੀ ਮੱਤ ਤੇ ਚੱਲਦੇ ਖੁਦਾਵੰਦ ਜੀ, ਉਹਨਾਂ ਨੂੰ ਧਰਮੀਆਂ ਦੀ ਸੰਗਤੀ ਦਿਓ ਸਮਰਥੀ ਪਰਮੇਸ਼ਰ ਜੀ। ਸੱਚਮੁੱਚ ਖੁਦਾ ਜਿੱਦਾਂ ਤੁਸੀਂ ਆਪਣੇ ਵਚਨ 'ਚ ਕਿਹਾ ਹੈ ਖੁਦਾਵੰਦ ਜੀ ਕਿ ਜਿਹੜੇ ਮਨੁੱਖ ਧਰਮੀ ਆ ਖੁਦਾ, ਤੁਸੀਂ ਕਿਹਾ ਉਹ ਉਸ ਰੁੱਖ ਵਰਗੇ ਆ ਜਿਹੜੇ ਦਰਖਤ ਦੇ ਕਿਨਾਰੇ ਸੌਰੀ ਸਮੁੰਦਰ ਦੇ ਕਿਨਾਰੇ ਲਗਾਏ ਜਾਂਦੇ ਆ। ਪਰਮੇਸ਼ਰ ਜੀ, ਸਾਨੂੰ ਸਮੁੰਦਰਾਂ ਦੇ ਕਿਨਾਰੇ ਲਗਾਓ ਖੁਦਾਵੰਦ ਜੀ। ਸਾਨੂੰ ਐਸੇ ਪਰਮੇਸ਼ਰ ਜੀ ਡਿਵਾਈਨ ਹੈਲਪਰਸ ਦਿਓ ਖੁਦਾਵੰਦ ਜੀ। ਸਾਡੇ ਦਾਸ ਦਾਸੀਆਂ ਨੂੰ ਬੁੱਧ ਦਿਓ ਖੁਦਾ, ਹੋਰ ਵੀ ਮਸੇ ਦੇ ਨਾਲ ਭਰਪੂਰ ਕਰੋ ਜੋ ਸਾਨੂੰ ਸਮੇਂ-ਸਮੇਂ ਤੇ ਪਾਣੀ ਦੇਣ, ਤਾਂ ਕਿ ਅਸੀਂ ਤੁਹਾਡੇ ਵਚਨਾਂ ਦੇ ਵਿੱਚ ਵੱਧਦੇ ਜਾਈਏ ਔਰ ਤੁਹਾਡੇ ਵਚਨ ਰੂਪੀ ਫਲ ਪਰਮੇਸ਼ਰ ਸਾਡੇ ਜ਼ਿੰਦਗੀਆਂ ਦੇ ਵਿੱਚ ਕਾਇਮ ਹੋਣ ਔਰ ਉਹਨਾਂ ਫਲਾਂ ਦੇ ਦੁਆਰਾ ਅਸੀਂ ਬਹੁਤ ਸਾਰੀਆਂ ਰੂਹਾਂ ਨੂੰ ਪ੍ਰਭੂ ਜੀ ਜ਼ਿੰਦਗੀ ਦੇ ਸਕੀਏ ਖੁਦਾ। ਜੋ ਅਨੰਤ ਕਾਲ ਦਾ ਜੀਵਨ ਪਰਮੇਸ਼ਰ ਜੀ ਤੁਸੀਂ ਸਾਡੇ ਨਾਲ ਵਾਅਦਾ ਕੀਤਾ ਪਰਮੇਸ਼ਰ, ਅਸੀਂ ਉਸ ਨੂੰ ਪਾਉਣ ਦੇ ਵਿੱਚ, ਹਾਸਲ ਕਰਨ ਦੇ ਵਿੱਚ ਸਫਲ ਹੋ ਜਾਈਏ। ਸਾਡੀਆਂ ਜ਼ਿੰਦਗੀਆਂ ਦੇ ਵਿੱਚੋਂ ਹਰ ਤਰ੍ਹਾਂ ਦੀ ਬੁਰੀ ਸੰਗਤ ਨੂੰ ਕੱਢ ਦਿਓ ਪਰਮੇਸ਼ਰ ਜੀ। ਜਿੰਨੇ ਵੀ ਭਰਾ ਪਰਮੇਸ਼ਰ ਜੀ ਗਲਤ ਸੰਗਤੀਆਂ ਦੇ ਵਿੱਚ ਫਸੇ ਹੋਏ ਨੇ, ਜਿੰਨੀਆਂ ਭੈਣਾਂ ਪਰਮੇਸ਼ਰ ਜੀ, ਜਿੰਨੀਆਂ ਬੱਚੀਆਂ ਖੁਦਾ ਗਲਤ ਸੰਗਤ ਦੇ ਵਿੱਚ ਫਸੀਆਂ ਨੇ ਖੁਦਾ, ਅੱਜ ਇਹਨਾਂ ਦੀਆਂ ਅੱਖਾਂ ਨੂੰ ਖੋਲ੍ਹ ਦਿਓ ਖੁਦਾਵੰਦ ਜੀ, ਇਹਨਾਂ ਦੇ ਹਿਰਦਿਆਂ ਨੂੰ ਖੋਲ੍ਹੋ ਪਰਮੇਸ਼ਰ ਜੀ, ਤਾਂ ਕਿ ਪ੍ਰਭੂ ਜੀ ਤੁਹਾਡੇ ਸੱਚੇ ਪਿਆਰ ਨੂੰ ਜਾਣ ਸਾਣ ਪਰਮੇਸ਼ਰ ਜੀ ਔਰ ਇਹ ਗਲਤ ਸੰਗਤ ਦੇ ਵਿੱਚੋਂ ਨਿਕਲ ਕੇ ਪ੍ਰਭੂ ਜੀ ਤੁਹਾਡੇ ਧਰਮੀਆਂ ਦੀ ਸੰਗਤੀ ਕਰਨ ਪਰਮੇਸ਼ਰ ਜੀ, ਔਰ ਇਹ ਧਰਮ ਨੂੰ ਸਿੱਧੇ ਹੋ ਜਾਣ ਖੁਦਾਵੰਦ ਜੀ। ਇਹਨਾਂ ਦੀਆਂ ਜ਼ਿੰਦਗੀਆਂ ਪਰਮੇਸ਼ਰ ਜੀ ਜੋ ਨਰਕ ਦੇ ਵੱਲ ਜਾ ਰਹੀਆਂ ਨੇ ਖੁਦਾਵੰਦ ਜੀ, ਪਰਮੇਸ਼ਰ ਜੀ ਇਹਨਾਂ ਦੀਆਂ ਜ਼ਿੰਦਗੀਆਂ ਨੂੰ ਤੁਸੀਂ ਬਚਾ ਲਓ ਮੇਰੇ ਸਮਰਥੀ ਖੁਦਾ। ਦਇਆ ਕਰੋ, ਕਿਰਪਾ ਕਰੋ ਮਹਾਨ ਖੁਦਾਵੰਦ ਜੀ। ਮੇਰੇ ਸਮਰਥੀ ਪਰਮੇਸ਼ਰ ਜੀ, ਤੁਹਾਡਾ ਧੰਨਵਾਦ ਕਰਦੇ ਹਾਂ ਖੁਦਾਵੰਦ ਜੀ ਅੱਜ ਦੁਪਹਿਰ ਦੀ ਹਜ਼ੂਰੀ ਦੇ ਲਈ ਖੁਦਾਵੰਦ ਜੀ, ਇਹਨਾਂ ਵਚਨਾਂ ਦੇ ਲਈ ਖੁਦਾ, ਇਹਨਾਂ ਵਚਨਾਂ ਨੂੰ ਸਾਡੇ ਹਿਰਦਿਆਂ ਦੇ ਅੰਦਰ ਵਸਾਉਣਾ ਪਰਮੇਸ਼ਰ ਜੀ। ਜਿੰਨੇ ਵੀ ਭੈਣਾਂ ਭਰਾਵਾਂ ਨੇ ਅੱਜ ਵਰਤ ਰੱਖਿਆ ਹੋਇਆ ਹੈ ਖੁਦਾਵੰਦ ਜੀ, ਵਰਤ ਦੇ ਸਮੇਂ ਦੇ ਵਿੱਚ ਪਰਮੇਸ਼ਰ ਜੀ ਇਹਨਾਂ ਸਾਰੇ ਹੀ ਭੈਣਾਂ ਭਰਾਵਾਂ ਨੂੰ ਸੰਭਾਲ ਕੇ ਰੱਖਣਾ ਖੁਦਾਵੰਦ ਜੀ, ਇਹਨਾਂ ਨੂੰ ਹਿੰਮਤ, ਤਾਕਤ, ਬਲ ਦੇਣਾ ਖੁਦਾ, ਤਾਂ ਕਿ ਪਰਮੇਸ਼ਰ ਜੀ ਆਪਣੇ ਵਰਤ ਨੂੰ ਪੂਰਾ ਕਰ ਸਕਣ ਖੁਦਾਵੰਦ ਜੀ। ਔਰ ਪਰਮੇਸ਼ਰ ਜੀ ਇਹਨਾਂ ਸਾਰੇ ਹੀ ਭੈਣਾਂ ਭਰਾਵਾਂ ਨੂੰ ਆਪਣੇ ਹੱਥਾਂ 'ਚ ਸੰਭਾਲ ਕੇ ਰੱਖਣਾ, ਵੈਰੀ ਦੀ ਕੋਈ ਵੀ ਸ਼ਕਤੀ ਪਰਮੇਸ਼ਰ ਜੀ ਇਹਨਾਂ ਨੂੰ ਭਰਮਾਣੇ ਨਾ ਪਾਏ ਖੁਦਾਵੰਦ ਜੀ, ਇਹਨਾਂ ਨੂੰ ਡਿਸਟਰਬ ਨਾ ਕਰਨੇ ਪਾਏ ਪ੍ਰਭੂ ਜੀ, ਪਰ ਇਹ ਤੁਹਾਡੇ ਨਾਮ ਦੇ ਵਿੱਚ ਵੱਧਦੇ ਜਾਣ, ਤੁਹਾਡੀ ਸੰਗਤੀ ਦੇ ਵਿੱਚ ਖੁਦਾਵੰਦ ਜੀ ਆਨੰਦਿਤ ਹੁੰਦੇ ਰਹਿਣ ਖੁਦਾ। ਔਰ ਪਰਮੇਸ਼ਰ ਜੀ ਹਰ ਇੱਕ ਬੰਧਨ ਇਹਨਾਂ ਦੀਆਂ ਜ਼ਿੰਦਗੀਆਂ ਦੇ ਵਿੱਚੋਂ ਟੁੱਟ ਜਾਵੇ ਖੁਦਾਵੰਦ ਜੀ। ਦਇਆ ਕਰਨਾ, ਕਿਰਪਾ ਕਰਨਾ ਪਰਮੇਸ਼ਰ ਜੀ, ਇਹਨਾਂ ਦੇ ਘਰਾਂ ਪਰਿਵਾਰਾਂ ਨੂੰ ਬਲੈਸ ਕਰਨਾ, ਆਸ਼ੀਸ਼ਿਤ ਕਰਨਾ ਖੁਦਾਵੰਦ ਜੀ, ਇਹਨਾਂ ਦੇ ਹੱਥਾਂ ਦੇ ਕੰਮਾਂ ਨੂੰ ਬਲੈਸ ਕਰਨਾ ਪ੍ਰਭੂ ਜੀ, ਇਹਨਾਂ ਦੇ ਘਰਾਂ ਪਰਿਵਾਰਾਂ ਨੂੰ ਪਰਮੇਸ਼ਰ ਜੀ ਤੁਹਾਡੇ ਸਵਰਗੀ ਦੂਤਾਂ ਦੀ ਵਾੜ ਲਾਉਣੇ ਖੁਦਾਵੰਦ ਜੀ, ਜਿੱਦਾਂ ਤੁਸੀਂ ਹੁਣ ਤੱਕ ਸੰਭਾਲ ਕੇ ਰੱਖਿਆ ਪ੍ਰਭੂ ਜੀ ਵਰਤ ਦੇ ਸਮੇਂ ਦੇ ਵਿੱਚ ਖੁਦਾ, ਆਉਣ ਵਾਲੇ ਸਮੇਂ 'ਚ ਵੀ ਸੰਭਾਲ ਕੇ ਰੱਖਣਾ ਖੁਦਾਵੰਦ ਜੀ। ਵਰਤ ਦਾ ਸਾਰਾ ਸਮਾਂ ਤੁਹਾਡੇ ਪਾਕ ਪਵਿੱਤਰ ਹੱਥਾਂ 'ਚ ਸੌਂਪਦੇ ਹੋਏ ਪਰਮੇਸ਼ਰ ਜੀ ਸਾਰੀ ਪ੍ਰਾਰਥਨਾ ਪ੍ਰਭੂ ਯੀਸ਼ੂ ਮਸੀਹ ਨਾਮ ਦੇ ਵਿੱਚ ਮੰਗਦੇ ਹਾਂ, ਆਮੇਨ, ਆਮੇਨ, ਆਮੇਨ। ਸਾਰੇ ਭੈਣ ਭਰਾਵਾਂ ਨੂੰ ਜੈ ਮਸੀਹ ਦੀ। ਜਿਵੇਂ ਆਪਾਂ ਸਾਰੇ ਹੀ ਜਾਣਦੇ ਕਿ ਆਪਾਂ ਟੌਪਿਕ ਦੇ ਵਿਸ਼ੇ ਦੇ ਦੁਆਰਾ ਆਪਾਂ ਵਰਤ ਰੱਖਦੇ ਹਾਂ, ਤਾਂ ਕੱਲ੍ਹ ਦਾ ਵਿਸ਼ਾ ਵਿਭਚਾਰ ਆ, ਅਤੇ ਕੱਲ੍ਹ ਅਸੀਂ ਵਿਭਚਾਰ ਤੋਂ ਛੁਟਕਾਰੇ ਦੇ ਲਈ ਵਰਤ ਰੱਖਾਂਗੇ ਔਰ ਪ੍ਰਾਰਥਨਾ ਕਰਾਂਗੇ। ਔਰ ਸਾਰੇ ਹੀ ਭੈਣ ਭਰਾ ਦੁਪਹਿਰ ਦੋ ਵਜੇ ਵਾਲੀ ਪ੍ਰਾਰਥਨਾ ਨੂੰ ਜ਼ਰੂਰ ਸੁਣਨਾ ਔਰ ਆਪਣੇ ਵਰਤ ਨੂੰ ਪੂਰਾ ਕਰਨਾ ਔਰ ਪਰਮੇਸ਼ਰ ਦੀ ਹਜ਼ੂਰੀ ਦੇ ਵਿੱਚੋਂ ਆਪਣੀ ਮਹਿਮਾ, ਆਪਣੇ ਆਸ਼ੀਸ਼ਾਂ, ਬਰਕਤਾਂ ਨੂੰ ਹਾਸਲ ਕਰਨਾ।
ਔਰ ਪਰਮੇਸ਼ਵਰ ਤੁਹਾਨੂੰ ਸਾਰਿਆਂ ਨੂੰ ਇਸੇ ਤਰ੍ਹਾਂ ਪ੍ਰਾਰਥਨਾ ਦੇ ਵਿੱਚ, ਵਚਨ ਦੇ ਵਿੱਚ ਹੋਰ ਵੀ ਵਧਾਉਣ। ਸਾਰੇ ਭੈਣ ਭਰਾਵਾਂ ਨੂੰ ਜੈ ਮਸੀਹ ਦੀ।
ਸਾਰੀ ਕਲੀਸਿਆ ਨੂੰ ਪਿਆਰ ਭਰੀ ਜੈ ਮਸੀਹ ਦੀ। ਅੱਜ ਦੀ ਇਸ ਪ੍ਰਾਰਥਨਾ ਸਭਾ ਨੂੰ ਸੁਣਨਾ ਤੁਹਾਡੇ ਲਈ ਆਸ਼ੀਸ਼ ਤੇ ਬਰਕਤ ਦਾ ਕਾਰਨ ਬਣੇ। ਅਗਰ ਤੁਸੀਂ ਵੀ ਸਿਸਟਰ ਮਨਪ੍ਰੀਤ ਨਾਲ ਆਪਣੇ ਪਰਿਵਾਰ ਦੀਆਂ ਸਮੱਸਿਆਵਾਂ ਸੰਬੰਧੀ ਗੱਲ ਕਰਨੀ ਅਤੇ ਪ੍ਰਾਰਥਨਾ ਕਰਵਾਉਣੀ ਚਾਹੁੰਦੇ ਹੋ ਤਾਂ ਇਸ ਨੰਬਰ ਤੇ ਬਾਹਠ ਅੱਠ ਸੌ ਅੱਠ ਛਿਆਨਵੇਂ ਸੱਤ ਇਕੱਤੀ ਤੇ ਕਾਲ ਕਰਕੇ ਜਾਂ WhatsApp ਤੇ ਮੈਸੇਜ ਕਰਕੇ ਆਪਣੀ ਪ੍ਰੇਅਰ ਰਿਕੁਐਸਟ ਲਿਖਵਾ ਸਕਦੇ ਹੋ। Prayer line number ਤੇ ਕਾਲ ਕਰਨ ਦਾ ਸਮਾਂ ਸਵੇਰੇ ਅੱਠ ਤੋਂ ਸ਼ਾਮ ਅੱਠ ਤੱਕ ਦਾ ਹੈ। ਕਿਰਪਾ ਕਰਕੇ ਸਵੇਰੇ ਅੱਠ ਤੋਂ ਪਹਿਲਾਂ ਅਤੇ ਸ਼ਾਮ ਅੱਠ ਤੋਂ ਬਾਅਦ ਕਾਲ ਨਾ ਕੀਤੀ ਜਾਵੇ। ਧੰਨਵਾਦ। ਜੈ ਮਸੀਹ ਦੀ।